ਇੱਕ ਹੋਰ ਆਪਾਂ ਅੱਜ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਸੀਂ ਪਹਿਲਾਂ ਇੱਕ ਵਾਰੀ ਚੈੱਕ ਕਰੋ, ਗੱਡੀਆਂ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਜਾਣਗੀਆਂ। ਇੱਕ ਗੱਡੀ ਆਪਾਂ ਕੁੱਲ ਅਠੱਤੀ ਹਜ਼ਾਰ ਦੀ ਲੈ ਕੇ ਪਹੁੰਚੇ ਹਾਂ, ਉਹਦੀ ਵੀ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। swift V D I ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਗੱਡੀ ਆ, ਸੈਕਿੰਡ ਓਨਰ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਟਾਇਰ ਟੂਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਚੰਡੀਗੜ੍ਹ ਨੰਬਰ ਗੱਡੀ ਆਪਾਂ ਨੂੰ ਮਿਲੂਗੀ। ਆਦਮਪੁਰ ਮਾਲਕ ਦਾ ਏਰੀਆ, ਐਨ ਓ ਸੀ ਜਲੰਧਰ ਦੀ ਹੈ ਜੀ। ਤੇ ਟਾਇਰ ਆਪਾਂ ਨੂੰ ਮਿਲ ਜਾਣਗੇ ਪੈਂਹਠ ਸੱਤਰ ਪੈਸੇ। ਕੰਡੀਸ਼ਨ ਗੱਡੀ ਦੀ ਆਲ ਓਕੇ ਆ, ਟਾਇਰ ਟੂਰ ਵਧੀਆ ਪਏ ਨੇ। ਗੱਡੀ ਤੁਸੀਂ ਆਪ ਚੈੱਕ ਕਰੋ ਜੀ, ਬੰਪਰ ਬੂੰਪਰ ਚੈੱਕ ਕਰੋ, ਫੋਟੋਆਂ 'ਚ ਲਗਭਗ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ। ਜਦੋਂ ਫੋਨ ਤੇ ਪੂਰੀ ਗੱਲ ਹੋ ਗਈ, ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਚੁਰਾਨਵੇਂ ਛੇ ਸੌ ਪੈਂਤੀ ਬਿਆਲੀ ਇੱਕ ਸੌ ਚੁਰਾਸੀ ਇਹ ਮਾਲਕ ਦਾ ਨੰਬਰ ਹੈਗਾ, ਗੱਲ ਕਰ ਲਿਓ ਤੁਸੀਂ ਆਪ ਹੀ ਜੀ। Vento T D I ਗੱਡੀ ਦੀ ਆਪਾਂ ਗੱਲ ਕਰਾਂਗੇ, punjab ਨੰਬਰ ਬਾਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਦੋ ਲੱਖ ਦੀ ਮੰਗ ਦੇ ਵਿੱਚ। ਗੱਡੀ ਪੂਰੀ ਸੋਹਣੀ ਹੈ, ਨਾ ਕੋਈ ਕੰਮ ਭਾਲਦੀ ਹੈ, ਨਾ ਕੋਈ ਕੰਮ ਕਰਵਾਉਣ ਦੀ ਲੋੜ ਹੈ। ਮੌਕੇ ਦਾ ਸਾਰਾ ਕੰਮ ਓਨਰ ਵੱਲੋਂ ਕਰਵਾਇਆ ਹੋਇਆ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਟਾਇਰ ਆਪਾਂ ਨੂੰ ਨਵੇਂ ਵਰਗੇ ਮਿਲ ਜਾਣਗੇ। ਵਧੀਆ ਸੋਹਣੀ ਗੱਡੀ ਆ, ਰੰਗ ਚਿੱਟਾ ਗਾ, ਅੰਦਰੋਂ ਸੋਹਣੀ ਹੈ ਗੱਡੀ, ਬਾਹਰੋਂ ਪੂਰੀ ਵਧੀਆ ਪਈ ਹੈ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਬਾਘੇ ਪੁਰਾਣੇ ਜਾ ਕੇ ਦੇਖ ਸਕਦੇ ਹੋ ਜੀ। ਦੋ ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਐਦਾਂ ਨਹੀਂ ਹੈਗਾ ਵੀ ਮੌਕੇ ਤੇ ਰੇਟ ਹੋਣਾ ਨਹੀਂ। ਵਧੀਆ ਰੇਟ ਮਾਲਕ ਨੇ ਕਿਹਾ ਹੈਗਾ ਤੇ ਵਧੀਆ ਹੋਰ ਵੀ ਘੱਟ ਹੋ ਜਾਊਗਾ। ਵਧੀਆ ਗੱਡੀ ਇਹ ਬਣ ਰਹੀ ਹੈ ਜੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ ਚੁਰਾਸੀ ਤਿੰਨ ਸੌ ਉਨਾਸੀ ਤਰੇਹਠ ਇੱਕ ਸੌ ਤੇਈ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ ਕੋਠੀ ਮਕਾਨ ਦੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਤੁਹਾਡੇ ਕੋਲੇ ਕੁਝ ਵੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਪੰਜ ਤੋਂ ਸੱਤ ਫੋਟੋਆਂ, ਵੀਡੀਓ ਜਾਣਕਾਰੀ ਸਾਰਾ ਕੁਝ ਭੇਜ ਦਿਆ ਕਰੋ ਬਸ। verna ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। verna ਗੱਡੀ ਇੱਕ ਵਾਰੀ ਚੈੱਕ ਕਰੋ, ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਟਾਇਰ ਪੂਰੇ ਸੋਹਣੇ ਮਿਲ ਜਾਣਗੇ। ਤੇ ਗੱਡੀ ਦਾ ਨੰਬਰ ਚੈੱਕ ਕਰੋ ਜੀ, ਗੱਡੀ ਦੀ ਬਾਡੀ ਲਾਈਨ ਚੈੱਕ ਕਰੋ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਨਾ ਕੋਈ ਐਕਸੀਡੈਂਟਡ ਹੈ ਗੱਡੀ, ਨਾ ਕੋਈ ਲੱਗੀ ਵੱਜੀ ਹੈ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਅੰਦਰੋਂ ਵੀ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਰੱਖੀ ਹੋਈ ਹੈ ਜੀ। ਦੋ ਸੱਠ ਮਾਲਕ ਨੇ ਡਿਮਾਂਡ ਕੀਤੀ ਹੈ। ਤਰਨ ਤਾਰਨ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਪਹੁੰਚੀ ਹੈ ਜੀ ਤਰਨ ਤਾਰਨ ਏਰੀਆ ਚੋਂ। ਜਿੰਨੇ ਤੁਸੀਂ ਦੇਖ ਰਹੇ ਹੋ ਇੱਧਰਲੀ ਸਾਈਡ ਤੋਂ ਤੁਹਾਡੇ ਖਾਤਰ ਆਪਾਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ। ਇਹ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਖਾਤਰ ਵੀਡੀਓ ਪਾਈ ਹੈ ਜੀ ਆਪਾਂ। ਜਿੰਨੇ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਖਰੀਦਣਾ ਚਾਹੁੰਦੇ ਹੋ, ਵਧੀਆ ਮਾਲਕ ਨੇ ਰੇਟ ਮੰਗਿਆਗਾ, ਬਾਕੀ ਹੋਰ ਵੀ ਕੀਤਾ ਜਾਊਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਬਾਈ ਦਾ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਪਚੱਤਰ ਨੌ ਸੌ ਦੋ। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਕਹਿੰਦੇ ਨੇ ਵੀ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਤੇ ਉਹ ਤੋਂ ਬਾਅਦ ਆ ਕੇ ਕਿਸੇ ਨੇ ਗੱਡੀ ਦੇਖਣੀ ਹੈ ਆ ਕੇ ਵੀ ਦੇਖ ਸਕਦਾ, ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਸਕਦਾ। ਜਦੋਂ ਪੂਰੀ ਫਿੱਟ ਬਹਿੰਦੀ ਹੈ, ਰੇਟ ਦੀ ਗੱਲ ਉਹ ਤੋਂ ਬਾਅਦ ਕਰਾਂਗੇ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਛੇਤੀ ਜਾਓ ਜੀ, ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। optra ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਇੱਕ ਜੀਰੇ ਸਾਈਡ ਤੋਂ, ਜੀਰਾ ਮਾਲਕ ਦਾ ਏਰੀਆ ਗਾ। ਦੋ ਹਜ਼ਾਰ ਦਸ ਮਾਡਲ ਮਾਲਕ ਨੇ ਗੱਡੀ ਦੱਸੀ ਹੈ, ਚਿੱਟੇ ਰੰਗ ਦੀ ਹੈ ਜੀ। ਇੱਕ ਪੰਤਾਲੀ ਮਾਲਕ ਨੇ ਡਿਮਾਂਡ ਕੀਤੀ ਹੈ, ਪਚਾਨਵੇਂ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਅੰਦਰੋਂ ਵੀ ਗੱਡੀ ਬਹੁਤ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਨਾ ਤਾਂ ਕੋਈ ਗੱਡੀ ਐਕਸੀਡੈਂਟਡ ਹੈ, ਨਾ ਕੋਈ ਲੱਗੀ ਵੱਜੀ ਹੈ। ਸੋਹਣਾ ਰੇਟ ਮਾਲਕ ਨੇ ਕਿਹਾ, ਸੋਹਣੀ ਗੱਡੀ ਹੈ, ਅੰਦਰੋਂ ਵੀ ਵਧੀਆ ਹੈਗੀ। ਬਾਕੀ ਰੇਟ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਕੋਈ ਸਰਵਿਸ ਸਰਵਿਸ ਕਰਵਾਉਣ ਦੀ ਲੋੜ ਹੈ ਜੀ। ਮੌਕੇ ਦਾ ਟੋਟਲ ਕੰਮ ਮਾਲਕ ਨੇ ਕਰਵਾ ਛੱਡੇਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਪਹਿਲਾਂ ਮਾਲਕ ਨਾਲ ਗੱਲ ਕਰ ਲਿਓ, ਫੋਨ ਤੇ ਪੂਰੀ ਗੱਲ ਕਰ ਲਿਓ ਜੀ। ਸਤੱਤਰ ਇੱਕ ਸੌ ਪਚਾਨਵੇਂ ਜ਼ੀਰੋ ਪੰਤਾਲੀ ਪੰਜਾਹ ਮਾਲਕ ਦਾ ਹੀ ਨੰਬਰ ਹੈਗਾ, ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਜਿੰਨੀਆਂ ਮਸ਼ੀਨਰੀਆਂ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਵਧੀਆ ਰੇਟ 'ਚ ਵਧੀਆ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਵੀਡੀਓ ਪਸੰਦ ਤੁਹਾਨੂੰ ਆ ਗਈ ਹੋਊਗੀ ਮੈਂ ਉਮੀਦ ਕਰਦਾ। ਗੱਡੀਆਂ ਵੀ ਤੁਹਾਨੂੰ ਪਸੰਦ ਆ ਗਈਆਂ ਹੋਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲਿਆ ਹੋਊਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਗੱਲ ਕਰਾਂਗੇ ਆਪਾਂ ਹੁਣ ਗੱਡੀ ਦੀ। ਗੱਡੀ ਇੱਕ ਵਾਰੀ ਚੈੱਕ ਕਰੋ ਤੁਸੀਂ, alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੁੱਲ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਦੋ ਹਜ਼ਾਰ ਅਠਾਈ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਮੋਹਾਲੀ ਸਾਈਡ ਤੋਂ ਗੱਡੀ ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਰੰਗ ਤੁਹਾਡੇ ਸਾਹਮਣੇ ਆ ਜੀ। ਗੱਡੀ ਅੰਦਰੋਂ ਵੀ ਵਧੀਆ ਪਈ ਆ, ਗੱਡੀ ਬਾਹਰੋਂ ਵੀ ਵਧੀਆ ਪਈ ਆ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ। ਬਾਕੀ ਗੱਡੀ ਦੀ ਕੰਡੀਸ਼ਨ ਤੁਹਾਨੂੰ ਪਤਾ ਲੱਗ ਹੀ ਗਈ ਸੀ, ਅੰਦਰੋਂ ਵੀ ਗੱਡੀ ਦੇਖ ਲਈ, ਬਾਹਰੋਂ ਵੀ ਦੇਖ ਲਈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਅਠਾਨਵੇਂ ਸੱਤ ਸੌ ਉਨਾਸੀ ਤੇ ਬਵੰਜਾ ਅੱਠ ਸੌ ਚੌਂਹਠ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਜਿੰਨੀ ਜਾਣਕਾਰੀ ਆਪਾਂ ਵੀਡੀਓ 'ਚ ਦੱਸਦੇ ਹਾਂ ਜੀ, ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਹਾਂ ਵੀਡੀਓ 'ਚ, ਇਹ ਮਾਲਕ ਦੁਆਰਾ ਆਪਣੇ ਕੋਲੇ ਭੇਜੀਆਂ ਹੁੰਦੀਆਂ ਸੀ। ਜਿੰਨੀ ਜਾਣਕਾਰੀ ਹੁੰਦੀ ਆ ਵੀਡੀਓ 'ਚ ਉਹ ਸਾਰਾ ਕੁਝ ਮਾਲਕ ਨੇ ਦੱਸਿਆ ਹੁੰਦਾ। ਅਸੀਂ ਆਪਣੇ ਵੱਲੋਂ ਕੁਝ ਨਹੀਂ ਦੱਸਦੇ ਸੀ। ਜਿੰਨੀ ਜਾਣਕਾਰੀ ਪਿੱਛੋਂ ਆਈ ਹੁੰਦੀ ਹੈ ਜਿਹੜੀ ਵੀ ਗੱਡੀ ਦੀ, ਜਿਹੜੀ ਵੀ ਮਸ਼ੀਨਰੀ ਦੀ, ਆਪਾਂ ਵੀਡੀਓ 'ਚ ਦੱਸਦੇ ਰਹਿੰਦੇ ਹਾਂ। ਮਾਲਕ ਦਾ ਹੀ ਆਪਾਂ ਨੰਬਰ ਦਿੰਦੇ ਹਾਂ ਜੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ, ਨਾ ਕੋਈ ਲੈਣ ਦੇਣ ਦੇ ਵਿੱਚ, ਨਾ ਕੋਈ ਸੇਲ, ਨਾ ਪਰਚੇਜ਼ ਦੇ ਵਿੱਚ ਜੀ। ਆਪਾਂ ਸਿਰਫ ਵੀਡੀਓ ਪਾਉਣੀ ਹੈ ਜੀ। ਜੇ ਕੋਈ ਖਰੀਦਣਾ ਚਾਹੁੰਦਾ ਕੋਈ ਵੀ ਗੱਡੀ ਤਾਂ ਮਾਲਕ ਦਾ ਸਿੱਧਾ ਨੰਬਰ ਆਪਾਂ ਦਿੰਨੇ ਆ ਜੀ ਵੀਡੀਓ 'ਚ, ਸਿੱਧੀ ਗੱਲਬਾਤ ਤੁਹਾਡੀ ਮਾਲਕ ਨਾਲ ਹੋ ਜੂਗੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਜੀ, ਆਪਾਂ ਗੱਡੀ ਲੈ ਕੇ ਪਹੁੰਚੇ ਇੱਕ ਹੋਰ Alto, ਗਿਆਰਾਂ ਮਾਡਲ ਗੱਡੀ ਹੈ, ਛੱਬੀ ਤੱਕ ਪਾਸਿੰਗ ਹੈ ਇਹਦੀ, ਇੱਕ ਤੀਹ ਮਾਲਕ ਨੇ ਡਿਮਾਂਡ ਕੀਤੀ ਆ। ਗੁਰਦਾਸਪੁਰ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ, ਸੋਹਣੀ ਗੱਡੀ ਆ ਜੀ। ਟਾਇਰ ਦੇਖੋ, ਟਾਇਰਾਂ 'ਚ ਲਾਈ ਦੇਖੋ, ਰੰਗ ਦੇਖੋ, ਹਰ ਚੀਜ਼ ਆਪਾਂ ਪੂਰੀ ਵਧੀਆ ਲੈ ਕੇ ਪਹੁੰਚੇ ਆ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਗੱਡੀ ਨੂੰ ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਪੂਰੀ ਤਸੱਲੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ, ਕਾਗਜ਼ ਪੱਤਰ ਵੀ ਚੈੱਕ ਕਰਨੇ, ਚਲਾ ਕੇ ਵੀ ਦੇਖਣੀ ਹੈ ਤਾਂ ਮਾਲਕ ਦਾ ਨੰਬਰ ਕਰੋ ਨੋਟ, ਇਕਿਆਸੀ ਚਾਰ ਸੌ ਚੌਂਹਠ ਅੱਸੀ ਨੌ ਸੌ ਚਾਰ। ਪਹਿਲਾਂ ਗੱਲ ਕਰੋ ਫੋਨ ਤੇ, ਉਹ ਤੋਂ ਬਾਅਦ ਜਾ ਕੇ ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਜਿਵੇਂ ਵੀ ਤਸੱਲੀ ਕਰਨੀ ਹੈ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਗੱਲ ਕਰਾਂਗੇ ਜੀ ਮਰੂਤੀ ਅੱਠ ਸੌ ਗੱਡੀ ਦੀ, ਪੈਟਰੋਲ ਤੇ ਗੱਡੀ ਹੈ, ਚਾਰ ਮਾਡਲ ਹੈ, ਦਿੱਲੀ ਨੰਬਰ ਹੈ, ਅਠੱਤੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਸੱਠ ਪੈਂਹਠ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਅੰਦਰੋਂ ਵੀ ਸੋਹਣੀ ਆ, ਬਾਹਰੋਂ ਵੀ ਵਧੀਆ ਪਈ ਆ, ਰੰਗ ਵੀ ਪੂਰਾ ਵਧੀਆ ਪਿਆ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰੋ ਤੁਸੀਂ ਆਪ ਹੀ, ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਕਿਸੇ ਨੇ ਐਡ ਕਰਵਾਉਣੀ ਆ, ਫ੍ਰੀ ਚ ਆਪਾਂ ਕਰ ਦਾਂਗੇ, ਉੱਤੇ ਆਪਣਾ ਹਰੇ ਜਿਹੇ ਅੱਖਰਾਂ 'ਚ ਨੰਬਰ ਲਿਖਿਆ ਰਹਿੰਦਾ, ਭੇਜ ਦਿਓ ਬਸ।